America ਦੇ ਵਿੱਚ ਵਿਦਿਆਰਥੀ ਕਾਮਿਆਂ ਦੇ ਲਈ H1B visa ਪ੍ਰਾਪਤ ਕਰਨਾ ਹੁਣ ਮੁਸ਼ਕਲ ਬਣਾਇਆ ਜਾ ਰਿਹਾ ਹੈ। ਇਸ ਵੀਜ਼ੇ ਨੂੰ ਲੈ ਕੇ ਇੰਨਾ ਵਿਵਾਦ ਹੈ ਕਿ ਇਸ ਨੇ America ਦੇ ਵਿੱਚ ਨੌਕਰੀਆਂ ਦੇ ਸੁਪਨੇ ਦੇਖਣ ਵਾਲਿਆਂ ਦੇ ਤਣਾਅ ਨੂੰ ਵੀ ਵਧਾ ਦਿੱਤਾ ਹੈ। ਇਸ ਦੌਰਾਨ ਅਮਰੀਕੀ ਕਿਰਤ ਸਕੱਤਰ ਜਾਂ ਕਿਰਤ ਮੰਤਰੀ ਲੋਰੀ ਜਾਵੇਜ਼ ਡੇਰਮਰ ਨੇ H1B visa ਬਾਰੇ ਇੱਕ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਉਸਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਨੌਕਰੀਆਂ ਪਹਿਲਾਂ ਅਮਰੀਕੀਆਂ ਦੇ ਕੋਲ ਜਾਣੀਆਂ ਚਾਹੀਦੀਆਂ ਨੇ। ਉਸ ਦੀ ਚੇਤਾਵਨੀ ਉਹਨਾਂ ਕੰਪਨੀਆਂ ਦੇ ਵੱਲ ਹੈ ਜੋ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਦੀਆਂ ਨੇ। ਵਿਦੇਸ਼ੀ ਕਾਮਿਆਂ ਦੇ ਲਈ ਸੰਯੁਕਤ ਰਾਜ America ਵਿੱਚ ਰੁਜ਼ਗਾਰ ਲੱਭਣ ਦਾ ਸਭ ਤੋਂ ਆਸਾਨ ਤਰੀਕਾ H1B visa ਪ੍ਰਾਪਤ ਕਰਨਾ ਰਿਹਾ। ਲੋਟਰੀ ਰਾਹੀਂ ਪ੍ਰਾਪਤ ਕੀਤਾ ਗਿਆ ਇਹ ਵੀਜ਼ਾ ਤਕਨੀਕੀ, ਸਿਹਤ ਸੰਭਾਲ ਅਤੇ ਵਿੱਤ ਸਮੇਤ ਕਈ ਉਦਯੋਗਾਂ ਦੇ ਵਿੱਚ ਨੌਕਰੀਆਂ ਦੇ ਦਰਵਾਜ਼ੇ ਖੋਲ੍ਹਦਾ ਹੈ। ਇਸੇ ਤਰ੍ਹਾਂ ਹਰ ਸਾਲ 20,000 ਵੀਜ਼ੇ ਉਹਨਾਂ ਵਿਦਿਆਰਥੀਆਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਅਮਰੀਕੀ ਯੂਨੀਵਰਸਿਟੀਆਂ ਵਿੱਚ ਪੜ੍ਹਾਈ ਕੀਤੀ ਹੁੰਦੀ ਹੈ। ਜੇਕਰ ਘਰੇਲੂ ਕੰਪਨੀਆਂ ਨੌਕਰੀ ਦੇ ਲਈ ਅਮਰੀਕੀਆਂ ਨੂੰ ਤਰਜੀਹ ਦੇਣ ਲੱਗ ਪੈਂਦੀਆਂ ਨੇ, ਤਾਂ ਇਹ ਵਿਦੇਸ਼ੀ ਕਾਮਿਆਂ ਅਤੇ ਇੱਥੇ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੋਵਾਂ ਦੇ ਲਈ ਮੁਸ਼ਕਲ ਹੋ ਸਕਦਾ ਹੈ। ਇਹ ਸਭ ਤੋਂ ਵੱਡੀ ਹੁਣ ਚਿੰਤਾ ਦਾ ਵਿਸ਼ਾ ਬਣ ਗਿਆ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਕਿਰਤ ਸਕੱਤਰ ਲੋਰੀ ਜਾਵੇਜ਼ ਡੇਰਮਰ ਨੇ ਪ੍ਰੋਜੈਕਟ ਫਾਇਰਵਾਲ ਬਾਰੇ ਗੱਲਬਾਤ ਕੀਤੀ ਹੈ, ਜੋ ਕਿ ਸਤੰਬਰ 2025 ਦੇ ਵਿੱਚ ਸ਼ੁਰੂ ਕੀਤੀ ਗਈ ਕਿਰਤ ਵਿਭਾਗ ਦੀ ਇੱਕ ਪਹਿਲ ਹੈ। ਇਸ ਦਾ ਟੀਚਾ ਤਨਖਾਹ ਦੇ ਵਿੱਚ ਕਟੌਤੀ ਨੂੰ ਰੋਕਣਾ ਹੈ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਕੰਪਨੀਆਂ ਵਿਦੇਸ਼ੀ ਕਾਮਿਆਂ ਦੇ ਨਾਲੋਂ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ। ਪ੍ਰੋਜੈਕਟ ਫਾਇਰਵਾਲ ਦੇ ਤਹਿਤ ਕਿਰਤ ਵਿਭਾਗ H1B visa programme ਦੀ ਦੁਰਵਰਤੋਂ ਦੇ 200 ਤੋਂ ਵੱਧ ਮਾਮਲਿਆਂ ਦੀ ਹੁਣ ਜਾਂਚ ਕਰ ਰਿਹਾ ਹੈ।
Yeah, exactly. Project Firewall is our enforcement initiative under the auspice of the Department of Labor for very specific reasons, and that's to investigate companies for making sure that we're eliminating any waste, fraud, and abuse that are deployed against American workers. Everything that I do at the Department of Labor is to protect the American workforce. So we have almost 200 investigations happening now that we have deployed, but Project Firewall was specific to the H-1B visa program. We want to make sure that we're not depressing American wages, that we're working very hard to protect American jobs, and that there is room for an H-1B visa program, but we want our companies to comply with the law.
ਕਿਰਤ ਸਕੱਤਰ ਚਾਵੇਜ਼ ਡੇਰਮਰ ਨੇ ਕਿਹਾ ਕਿ ਪ੍ਰੋਜੈਕਟ ਫਾਇਰਵਾਲ H1B visa programme ਦੀ ਸਹੀ ਵਰਤੋਂ ਨੂੰ ਯਕੀਨੀ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਇਸ ਦਾ ਅਰਥ ਹੈ ਕਿ ਹੁਨਰਮੰਦ ਕਾਮਿਆਂ ਨੂੰ ਉੱਥੋਂ ਨੌਕਰੀ ਉੱਤੇ ਰੱਖਣਾ ਜਿੱਥੇ ਉਹਨਾਂ ਦੀ ਲੋੜ ਹੋਵੇ, ਅਮਰੀਕੀ ਕਾਮਿਆਂ ਨੂੰ ਛਾਂਟੀ ਕੀਤੇ ਬਿਨਾਂ ਜਾਂ ਫਿਰ ਉਹਨਾਂ ਦੀ ਤਨਖਾਹ ਘਟਾਏ ਬਿਨਾਂ। ਉਸਨੇ ਅੱਗੇ ਕਿਹਾ ਕਿ ਵੀਜ਼ਾ ਪ੍ਰੋਗਰਾਮਾਂ ਦੀ ਦੁਰਵਰਤੋਂ ਦੇਸ਼ ਦੇ ਘਰੇਲੂ ਕਾਮਿਆਂ ਨੂੰ ਪ੍ਰਭਾਵਿਤ ਕਰਦੀ ਹੈ। ਕੋਈ ਵੀ ਕੰਪਨੀ ਜੋ H1B visa ਪ੍ਰੋਗਰਾਮਾਂ ਦੀ ਦੁਰਵਰਤੋਂ ਕਰਦੀ ਹੈ, ਉਸ ਨੂੰ ਜਵਾਬਦੇਹ ਠਹਿਰਾਇਆ ਜਾਵੇਗਾ। ਉਸਨੇ ਇੰਸਟਾਗ੍ਰਾਮ ਉੱਤੇ ਇੱਕ ਪੋਸਟ ਵਿੱਚ ਕਿਹਾ। ਉਸਨੇ ਇਹ ਵੀ ਕਿਹਾ ਕਿ ਅਸੀਂ ਅਕਸਰ ਕੰਪਨੀਆਂ ਨੂੰ ਇਸ ਪ੍ਰੋਗਰਾਮ ਦੀ ਦੁਰਵਰਤੋਂ ਕਰਦੇ ਦੇਖਿਆ, ਜੋ ਵਿਦੇਸ਼ੀ ਕਾਮਿਆਂ ਨੂੰ ਮਾਰਕੀਟ ਦਰਾਂ ਤੋਂ ਘੱਟ ਭੁਗਤਾਨ ਕਰਦੇ ਨੇ, ਯੋਗ ਅਮਰੀਕੀ ਕਾਮਿਆਂ ਨੂੰ ਨਜ਼ਰ ਅੰਦਾਜ਼ ਕਰਦੇ ਨੇ ਜਾਂ ਇੱਥੋਂ ਤੱਕ ਕਿ ਅਮਰੀਕੀ ਕਾਮਿਆਂ ਨੂੰ ਉਹਨਾਂ ਦੇ ਬਦਲਵੇਂ ਕਰਮਚਾਰੀਆਂ ਨੂੰ ਸਿਖਲਾਈ ਦੇਣ ਦੇ ਲਈ ਵੀ ਮਜਬੂਰ ਕਰਦੇ ਨੇ। ਇਹ ਅਸਵੀਕਾਰਨਯੋਗ ਹੈ ਅਤੇ ਇਸ ਨੂੰ ਬੰਦ ਕਰਨਾ ਚਾਹੀਦਾ ਹੈ ਅਤੇ ਕਿਹਾ ਕਿ ਹਰੇਕ ਜਾਂਚ ਦੀ ਨਿੱਜੀ ਤੌਰ ਉੱਤੇ ਨਿਗਰਾਨੀ ਕਰ ਰਹੀ ਹੈ।
H-1B visa America ਦੇ ਵਿੱਚ ਨੌਕਰੀ ਪ੍ਰਾਪਤ ਕਰਨ ਦਾ ਸਭ ਤੋਂ ਆਸਾਨ ਤਰੀਕਾ ਹੈ। ਜੇਕਰ ਕੋਈ ਤਕਨੀਕੀ, ਸਿਹਤ ਸੰਭਾਲ ਜਾਂ ਵਿੱਤ ਵਰਗੇ ਖੇਤਰਾਂ ਵਿੱਚ ਕੰਮ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਸਿਰਫ ਇੱਕ ਅਮਰੀਕੀ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ ਜੋ H-1B visa ਲਈ ਉਹਨਾਂ ਨੂੰ ਸਪਾਂਸਰ ਕਰਨ ਦੇ ਲਈ ਤਿਆਰ ਹੋਵੇ। ਇਹ ਵੀਜ਼ਾ 3 ਸਾਲਾਂ ਦੇ ਲਈ ਉਪਲਬਧ ਹੈ, ਜਿਸ ਦੀ ਮਿਆਦ 3 ਸਾਲਾਂ ਦੀ ਵਧਾਈ ਜਾ ਸਕਦੀ ਹੈ। ਇਹੀ ਕਾਰਨ ਹੈ ਕਿ ਵਿਦੇਸ਼ੀ ਕਾਮੇ ਖਾਸ ਤੌਰ ਉੱਤੇ ਇਸ ਵੀਜ਼ੇ ਨੂੰ ਤਰਜੀਹ ਦਿੰਦੇ ਨੇ। ਇਸੇ ਤਰ੍ਹਾਂ ਆਪਣੀ ਡਿਗਰੀ ਪੂਰੀ ਕਰਨ ਤੋਂ ਬਾਅਦ ਵਿਦਿਆਰਥੀ ਪਹਿਲਾਂ ਵਿਕਲਪਿਕ ਪ੍ਰੈਕਟੀਕਲ ਟ੍ਰੇਨਿੰਗ ਯਾਨੀ ਕਿ OPT ਦੇ ਵਿੱਚ ਕੰਮ ਕਰਦੇ ਨੇ ਅਤੇ ਫਿਰ ਕਿਸੇ ਕੰਪਨੀ ਤੋਂ H1B visa sponsorship ਪ੍ਰਾਪਤ ਕਰਦੇ ਨੇ ਅਤੇ ਇਹਨਾਂ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ America ਵਿੱਚ ਕੰਮ ਕਰਨ ਦੀ ਆਗਿਆ ਦਿੰਦਾ ਹੈ। America ਦੇ ਵਿੱਚ ਵਿਦਿਆਰਥੀ ਕਾਮਿਆਂ ਦੇ ਲਈ H1B visa ਪ੍ਰਾਪਤ ਕਰਨਾ ਹੁਣ ਮੁਸ਼ਕਲ ਬਣਾਇਆ ਜਾ ਰਿਹਾ ਹੈ। ਇਸ ਵੀਜ਼ੇ ਨੂੰ ਲੈ ਕੇ ਇੰਨਾ ਵਿਵਾਦ ਹੈ ਕਿ ਇਸ ਨੇ America ਦੇ ਵਿੱਚ ਨੌਕਰੀਆਂ ਦੇ ਸੁਪਨੇ ਦੇਖਣ ਵਾਲਿਆਂ ਦੇ ਤਣਾਅ ਨੂੰ ਵੀ ਵਧਾ ਦਿੱਤਾ ਹੈ। ਇਸ ਦੌਰਾਨ ਅਮਰੀਕੀ ਕਿਰਤ ਸਕੱਤਰ ਜਾਂ ਕਿਰਤ ਮੰਤਰੀ ਲੋਰੀ ਜਾਵੇਜ਼ ਡੇਰਮਰ ਨੇ H1B visa ਬਾਰੇ ਇੱਕ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਉਸਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਨੌਕਰੀਆਂ ਪਹਿਲਾਂ ਅਮਰੀਕੀਆਂ ਦੇ ਕੋਲ ਜਾਣੀਆਂ ਚਾਹੀਦੀਆਂ ਨੇ। ਉਸ ਦੀ ਚੇਤਾਵਨੀ ਉਹਨਾਂ ਕੰਪਨੀਆਂ ਦੇ ਵੱਲ ਹੈ ਜੋ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਦੀਆਂ ਨੇ। ਵਿਦੇਸ਼ੀ ਕਾਮਿਆਂ ਦੇ ਲਈ ਸੰਯੁਕਤ ਰਾਜ America ਵਿੱਚ ਰੁਜ਼ਗਾਰ ਲੱਭਣ ਦਾ ਸਭ ਤੋਂ ਆਸਾਨ ਤਰੀਕਾ H1B visa ਪ੍ਰਾਪਤ ਕਰਨਾ ਰਿਹਾ। ਲੋਟਰੀ ਰਾਹੀਂ ਪ੍ਰਾਪਤ ਕੀਤਾ ਗਿਆ ਇਹ ਵੀਜ਼ਾ ਤਕਨੀਕੀ, ਸਿਹਤ ਸੰਭਾਲ ਅਤੇ ਵਿੱਤ ਸਮੇਤ ਕਈ ਉਦਯੋਗਾਂ ਦੇ ਵਿੱਚ ਨੌਕਰੀਆਂ ਦੇ ਦਰਵਾਜ਼ੇ ਖੋਲ੍ਹਦਾ ਹੈ। ਇਸੇ ਤਰ੍ਹਾਂ ਹਰ ਸਾਲ 20,000 ਵੀਜ਼ੇ ਉਹਨਾਂ ਵਿਦਿਆਰਥੀਆਂ ਨੂੰ ਦਿੱਤੇ ਜਾਂਦੇ ਨੇ ਜਿਨ੍ਹਾਂ ਨੇ ਅਮਰੀਕੀ ਯੂਨੀਵਰਸਿਟੀਆਂ ਵਿੱਚ ਪੜ੍ਹਾਈ ਕੀਤੀ ਹੁੰਦੀ ਹੈ। ਜੇਕਰ ਘਰੇਲੂ ਕੰਪਨੀਆਂ ਨੌਕਰੀ ਦੇ ਲਈ ਅਮਰੀਕੀਆਂ ਨੂੰ ਤਰਜੀਹ ਦੇਣ ਲੱਗ ਪੈਂਦੀਆਂ ਨੇ, ਤਾਂ ਇਹ ਵਿਦੇਸ਼ੀ ਕਾਮਿਆਂ ਅਤੇ ਇੱਥੇ ਪੜ੍ਹ ਰਹੇ ਵਿਦੇਸ਼ੀ ਵਿਦਿਆਰਥੀਆਂ ਦੋਵਾਂ ਦੇ ਲਈ ਮੁਸ਼ਕਲ ਹੋ ਸਕਦਾ ਹੈ। ਇਹ ਸਭ ਤੋਂ ਵੱਡੀ ਹੁਣ ਚਿੰਤਾ ਦਾ ਵਿਸ਼ਾ ਬਣ ਗਿਆ। ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਇੱਕ ਪੋਸਟ ਦੇ ਵਿੱਚ ਕਿਰਤ ਸਕੱਤਰ ਲੋਰੀ ਜਾਵੇਜ਼ ਡੇਰਮਰ ਨੇ ਪ੍ਰੋਜੈਕਟ ਫਾਇਰਵਾਲ ਬਾਰੇ ਗੱਲਬਾਤ ਕੀਤੀ ਹੈ, ਜੋ ਕਿ ਸਤੰਬਰ 2025 ਦੇ ਵਿੱਚ ਸ਼ੁਰੂ ਕੀਤੀ ਗਈ ਕਿਰਤ ਵਿਭਾਗ ਦੀ ਇੱਕ ਪਹਿਲ ਹੈ। ਇਸ ਦਾ ਟੀਚਾ ਤਨਖਾਹ ਦੇ ਵਿੱਚ ਕਟੌਤੀ ਨੂੰ ਰੋਕਣਾ ਹੈ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਕੰਪਨੀਆਂ ਵਿਦੇਸ਼ੀ ਕਾਮਿਆਂ ਦੇ ਨਾਲੋਂ ਅਮਰੀਕੀ ਕਾਮਿਆਂ ਨੂੰ ਤਰਜੀਹ ਦੇਣ। ਪ੍ਰੋਜੈਕਟ ਫਾਇਰਵਾਲ ਦੇ ਤਹਿਤ ਕਿਰਤ ਵਿਭਾਗ H1B visa programme ਦੀ ਦੁਰਵਰਤੋਂ ਦੇ 200 ਤੋਂ ਵੱਧ ਮਾਮਲਿਆਂ ਦੀ ਹੁਣ ਜਾਂਚ ਕਰ ਰਿਹਾ ਹੈ।
Yeah, exactly. Project Firewall is our enforcement initiative under the auspice of the Department of Labor for very specific reasons, and that's to investigate companies for making sure that we're eliminating any waste, fraud, and abuse that are deployed against American workers. Everything that I do at the Department of Labor is to protect the American workforce. So we have almost 200 investigations happening now that we have deployed, but Project Firewall was specific to the H-1B visa program. We want to make sure that we're not depressing American wages, that we're working very hard to protect American jobs, and that there is room for an H-1B visa program, but we want our companies to comply with the law.
ਕਿਰਤ ਸਕੱਤਰ ਚਾਵੇਜ਼ ਡੇਰਮਰ ਨੇ ਕਿਹਾ ਕਿ ਪ੍ਰੋਜੈਕਟ ਫਾਇਰਵਾਲ H1B visa programme ਦੀ ਸਹੀ ਵਰਤੋਂ ਨੂੰ ਯਕੀਨੀ ਬਣਾਉਣ ਦੇ ਲਈ ਤਿਆਰ ਕੀਤਾ ਗਿਆ ਹੈ। ਇਸ ਦਾ ਅਰਥ ਹੈ ਕਿ ਹੁਨਰਮੰਦ ਕਾਮਿਆਂ ਨੂੰ ਉੱਥੋਂ ਨੌਕਰੀ ਉੱਤੇ ਰੱਖਣਾ ਜਿੱਥੇ ਉਹਨਾਂ ਦੀ ਲੋੜ ਹੋਵੇ, ਅਮਰੀਕੀ ਕਾਮਿਆਂ ਨੂੰ ਛਾਂਟੀ ਕੀਤੇ ਬਿਨਾਂ ਜਾਂ ਫਿਰ ਉਹਨਾਂ ਦੀ ਤਨਖਾਹ ਘਟਾਏ ਬਿਨਾਂ।
ਉਸਨੇ ਅੱਗੇ ਕਿਹਾ ਕਿ ਵੀਜ਼ਾ ਪ੍ਰੋਗਰਾਮਾਂ ਦੀ ਦੁਰਵਰਤੋਂ ਦੇਸ਼ ਦੇ ਘਰੇਲੂ ਕਾਮਿਆਂ ਨੂੰ ਪ੍ਰਭਾਵਿਤ ਕਰਦੀ ਹੈ। ਕੋਈ ਵੀ ਕੰਪਨੀ ਜੋ H1B visa ਪ੍ਰੋਗਰਾਮਾਂ ਦੀ ਦੁਰਵਰਤੋਂ ਕਰਦੀ ਹੈ, ਉਸ ਨੂੰ ਜਵਾਬਦੇਹ ਠਹਿਰਾਇਆ ਜਾਵੇਗਾ, ਉਸਨੇ ਇੰਸਟਾਗ੍ਰਾਮ ਉੱਤੇ ਇੱਕ ਪੋਸਟ ਵਿੱਚ ਕਿਹਾ। ਉਸਨੇ ਇਹ ਵੀ ਕਿਹਾ ਕਿ ਅਸੀਂ ਅਕਸਰ ਕੰਪਨੀਆਂ ਨੂੰ ਇਸ ਪ੍ਰੋਗਰਾਮ ਦੀ ਦੁਰਵਰਤੋਂ ਕਰਦੇ ਦੇਖਿਆ, ਜੋ ਵਿਦੇਸ਼ੀ ਕਾਮਿਆਂ ਨੂੰ ਮਾਰਕੀਟ ਦਰਾਂ ਤੋਂ ਘੱਟ ਭੁਗਤਾਨ ਕਰਦੇ ਨੇ, ਯੋਗ ਅਮਰੀਕੀ ਕਾਮਿਆਂ ਨੂੰ ਨਜ਼ਰ ਅੰਦਾਜ਼ ਕਰਦੇ ਨੇ ਜਾਂ ਇੱਥੋਂ ਤੱਕ ਕਿ ਅਮਰੀਕੀ ਕਾਮਿਆਂ ਨੂੰ ਉਹਨਾਂ ਦੇ ਬਦਲਵੇਂ ਕਰਮਚਾਰੀਆਂ ਨੂੰ ਸਿਖਲਾਈ ਦੇਣ ਦੇ ਲਈ ਵੀ ਮਜਬੂਰ ਕਰਦੇ ਨੇ। ਇਹ ਅਸਵੀਕਾਰਨਯੋਗ ਹੈ ਅਤੇ ਇਸ ਨੂੰ ਬੰਦ ਕਰਨਾ ਚਾਹੀਦਾ ਹੈ ਅਤੇ ਕਿਹਾ ਕਿ ਹਰੇਕ ਜਾਂਚ ਦੀ ਨਿੱਜੀ ਤੌਰ ਉੱਤੇ ਨਿਗਰਾਨੀ ਕਰ ਰਹੀ ਹੈ। H1B visa America ਦੇ ਵਿੱਚ ਨੌਕਰੀ ਪ੍ਰਾਪਤ ਕਰਨ ਦਾ ਸਭ ਤੋਂ ਆਸਾਨ ਤਰੀਕਾ ਹੈ। ਜੇਕਰ ਕੋਈ ਤਕਨੀਕੀ, ਸਿਹਤ ਸੰਭਾਲ ਜਾਂ ਵਿੱਤ ਵਰਗੇ ਖੇਤਰਾਂ ਵਿੱਚ ਕੰਮ ਕਰਨਾ ਚਾਹੁੰਦਾ ਹੈ, ਤਾਂ ਉਸ ਨੂੰ ਸਿਰਫ ਇੱਕ ਅਮਰੀਕੀ ਕੰਪਨੀ ਤੋਂ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰਨ ਦੀ ਲੋੜ ਹੁੰਦੀ ਹੈ ਜੋ H1B visa ਲਈ ਉਹਨਾਂ ਨੂੰ ਸਪਾਂਸਰ ਕਰਨ ਦੇ ਲਈ ਤਿਆਰ ਹੋਵੇ। ਇਹ ਵੀਜ਼ਾ 3 ਸਾਲਾਂ ਦੇ ਲਈ ਉਪਲਬਧ ਹੈ, ਜਿਸ ਦੀ ਮਿਆਦ 3 ਸਾਲਾਂ ਦੀ ਵਧਾਈ ਜਾ ਸਕਦੀ ਹੈ। ਇਹੀ ਕਾਰਨ ਹੈ ਕਿ ਵਿਦੇਸ਼ੀ ਕਾਮੇ ਖਾਸ ਤੌਰ ਉੱਤੇ ਇਸ ਵੀਜ਼ੇ ਨੂੰ ਤਰਜੀਹ ਦਿੰਦੇ ਨੇ। ਇਸੇ ਤਰ੍ਹਾਂ ਆਪਣੀ ਡਿਗਰੀ ਪੂਰੀ ਕਰਨ ਤੋਂ ਬਾਅਦ ਵਿਦਿਆਰਥੀ ਪਹਿਲਾਂ ਵਿਕਲਪਿਕ ਪ੍ਰੈਕਟੀਕਲ ਟ੍ਰੇਨਿੰਗ ਯਾਨੀ ਕਿ OPT ਦੇ ਵਿੱਚ ਕੰਮ ਕਰਦੇ ਨੇ ਅਤੇ ਫਿਰ ਕਿਸੇ ਕੰਪਨੀ ਤੋਂ H1B visa sponsorship ਪ੍ਰਾਪਤ ਕਰਦੇ ਨੇ ਅਤੇ ਇਹਨਾਂ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ America ਵਿੱਚ ਕੰਮ ਕਰਨ ਦੀ ਆਗਿਆ ਦਿੰਦਾ ਹੈ। America ਦੇ ਵਿੱਚ ਵਿਦਿਆਰਥੀ ਕਾਮਿਆਂ ਦੇ ਲਈ H1B visa ਪ੍ਰਾਪਤ ਕਰਨਾ ਹੁਣ ਮੁਸ਼ਕਲ ਬਣਾਇਆ ਜਾ ਰਿਹਾ ਹੈ। ਇਸ ਵੀਜ਼ੇ ਨੂੰ ਲੈ ਕੇ ਇੰਨਾ ਵਿਵਾਦ ਹੈ ਕਿ ਇਸ ਨੇ America ਦੇ ਵਿੱਚ ਨੌਕਰੀਆਂ ਦੇ ਸੁਪਨੇ ਦੇਖਣ ਵਾਲਿਆਂ ਦੇ ਤਣਾਅ ਨੂੰ ਵੀ ਵਧਾ ਦਿੱਤਾ ਹੈ। ਇਸ ਦੌਰਾਨ ਅਮਰੀਕੀ ਕਿਰਤ ਸਕੱਤਰ ਜਾਂ ਕਿਰਤ ਮੰਤਰੀ ਲੋਰੀ ਜਾਵੇਜ਼ ਡੇਰਮਰ ਨੇ H1B visa ਬਾਰੇ ਇੱਕ ਸਖਤ ਚੇਤਾਵਨੀ ਜਾਰੀ ਕਰ ਦਿੱਤੀ ਹੈ। ਉਸਨੇ ਚੇਤਾਵਨੀ ਦਿੱਤੀ ਹੈ ਕਿ ਅਮਰੀਕੀ ਨੌਕਰੀਆਂ ਪਹਿਲਾਂ ਅਮਰੀਕੀਆਂ ਦੇ ਕੋਲ ਜਾਣੀਆਂ ਚਾਹੀਦੀਆਂ ਨੇ। ਉਸ ਦੀ ਚੇਤਾਵਨੀ ਉਹਨਾਂ ਕੰਪਨੀਆਂ ਦੇ ਵੱਲ ਹੈ ਜੋ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਦੀਆਂ ਨੇ। ਵਿਦੇਸ਼ੀ ਕਾਮਿਆਂ ਦੇ ਲਈ ਸੰਯੁਕਤ ਰਾਜ America ਵਿੱਚ ਰੁਜ਼ਗਾਰ ਲੱਭਣ ਦਾ ਸਭ ਤੋਂ ਆਸਾਨ ਤਰੀਕਾ H1B visa ਪ੍ਰਾਪਤ ਕਰਨਾ ਰਿਹਾ। ਲੋਟਰੀ ਰਾਹੀਂ ਪ੍ਰਾਪਤ ਕੀਤਾ ਗਿਆ ਇਹ ਵੀਜ਼ਾ ਤਕਨੀਕੀ, ਸਿਹਤ ਸੰਭਾਲ ਅਤੇ ਵਿੱਤ ਸਮੇਤ ਕਈ ਉਦਯੋਗਾਂ ਦੇ ਵਿੱਚ ਨੌਕਰੀਆਂ ਦੇ ਦਰਵਾਜ਼ੇ ਖੋਲ੍ਹਦਾ ਹੈ।